ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਦੇਖ ਰਹੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਇੱਕ ਵਾਰ ਫਿਰ ਤੁਹਾਡੇ ਲਈ ਬਹੁਤ ਹੀ ਬਾਕਮਾਲ ਆਈਟਮ ਲੈ ਕੇ ਆਏ ਗਰਮੀਆਂ ਦੀ। ਪਸ਼ੂਆਂ ਨੂੰ ਗਰਮੀ ਤੋਂ ਬਚਾਉਣ ਦੇ ਲਈ ਟਾਈਮਰ ਸਿਸਟਮ ਦੇ ਨਾਲ ਫੋਗਰ ਨੋਜਲ ਸਿਸਟਮ ਆਪਾਂ ਲਾਇਆ। ਤੁਸੀਂ ਵੀਡੀਓ ਦੇ ਰਾਹੀਂ ਦੇਖ ਸਕਦੇ ਹੋ। ਦੱਸਿਓ ਇੱਕ ਵਾਰ ਵੀਡੀਓ ਦੇ ਵਿੱਚ ਕਿਵੇਂ ਲੱਗਿਆ ਤੁਹਾਨੂੰ। ਰਿਜ਼ਲਟ ਬਹੁਤ ਸੋਹਣਾ ਮਿਲਿਆ ਇਸ ਚੀਜ਼ ਦਾ। ਜਿਹੜੇ ਭਰਾ ਆਪਣੇ ਤੋਂ ਲਵਾਉਣਾ ਚਾਹੁੰਦੇ ਆ, ਉਹ ਸਕਰੀਨ ਤੇ ਚੱਲ ਰਹੇ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਲਿਓ। ਜਲਦੀ ਤੋਂ ਜਲਦੀ ਆਪਾਂ ਜਿਹੜੀ ਤੁਹਾਨੂੰ ਇਸ ਦੀ ਸਰਵਿਸ ਦਿੱਤੀ ਜਾਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗਰੀਨ ਇੰਟਰਪ੍ਰਾਈਜ਼ ਮਾਈ ਗੋਦੜੀ ਸਾਹਿਬ, ਸਤਾਨਵੇਂ ਸੱਤ ਅਠਾਨਵੇਂ ਜ਼ੀਰੋ ਉੱਨੀ ਬਾਨਵੇਂ। ਧੰਨਵਾਦ।